ਇੰਟੈਲੀਜੈਂਸ ਦੀ ਕਿਹੜੀ ਥਿਊਰੀ ਕਿਹਦੇ ਦੁਆਰਾ ਦਿੱਤੀ ਗਈ? ਇਹ ਟੌਪਿਕ ਤੁਹਾਡੇ P S TET, C TET exam ਲਈ ਕਾਫੀ ਇੰਪੋਰਟੈਂਟ ਹੈ। ਗੱਲ ਕਰਦੇ ਹਾਂ ਜਨਰਲ ਇੰਟੈਲੀਜੈਂਸ ਦੀ। ਇਹ ਥਿਊਰੀ ਦਿੱਤੀ ਗਈ ਹੈ ਚਾਰਲਸ ਸਪੀਅਰਮੈਨ ਦੁਆਰਾ। ਇਸ ਥਿਊਰੀ ਦੇ ਵਿੱਚ ਇਹਨਾਂ ਦੁਆਰਾ ਕਿਹਾ ਜਾਂਦਾ ਹੈ ਕਿ ਇੰਟੈਲੀਜੈਂਸ ਦੇ ਵਿੱਚ ਇੱਕ ਜੀ ਫੈਕਟਰ ਦੇਖਣ ਨੂੰ ਮਿਲਦਾ ਹੈ, ਜਿਹਨੂੰ ਜਨਰਲ ਫੈਕਟਰ ਕਿਹਾ ਜਾਂਦਾ। ਸਾਰੇ ਕੰਮ ਨੂੰ ਕਰਨ ਦੇ ਵਿੱਚ ਜੀ ਫੈਕਟਰ ਹੈਲਪ ਕਰਦਾ ਹੈ। ਟੂ ਫੈਕਟਰ ਥਿਊਰੀ ਵੀ ਇਹਨਾਂ ਦੁਆਰਾ ਹੀ ਦਿੱਤੀ ਗਈ ਹੈ, ਚਾਰਲਸ ਸਪੀਅਰਮੈਨ ਦੁਆਰਾ, ਜਿਹਦੇ ਵਿੱਚ ਇਹ ਦੱਸਦੇ ਨੇ ਕਿ ਇੰਟੈਲੀਜੈਂਸ ਦੇ ਦੋ ਫੈਕਟਰ ਹੁੰਦੇ ਨੇ, G factor and S factor. G factor ਨੂੰ ਕਿਹਾ ਜਾਂਦਾ ਹੈ ਜਨਰਲ ਐਬਿਲਿਟੀ, ਐਸ ਫੈਕਟਰ ਨੂੰ ਕਿਹਾ ਜਾਂਦਾ ਹੈ specific abilities. Multi factor theory ਦਿੱਤੀ ਗਈ ਹੈ ਐਡਵਰਡ ਥੌਰਨਡਾਈਕ ਦੁਆਰਾ। ਇਹ ਦੱਸਦੇ ਨੇ ਕਿ ਇੰਟੈਲੀਜੈਂਸ ਦੇ ਮਲਟੀਪਲ ਇੰਡੀਪੈਂਡੈਂਟ ਫੈਕਟਰ ਹੁੰਦੇ ਨੇ। ਪ੍ਰਾਇਮਰੀ ਮੈਂਟਲ ਐਬਿਲਿਟੀਜ਼ ਦੀ ਥਿਊਰੀ ਦਿੱਤੀ ਗਈ ਹੈ ਲੂਇਸ ਥਰਸਟਨ ਦੁਆਰਾ, ਜਿਹਦੇ ਵਿੱਚ ਇਹਨਾਂ ਦੁਆਰਾ ਸੱਤ ਤਰ੍ਹਾਂ ਦੀਆਂ ਯੋਗਤਾਵਾਂ ਦੀ ਗੱਲ ਕੀਤੀ ਗਈ ਹੈ। ਮਲਟੀਪਲ ਇੰਟੈਲੀਜੈਂਸ ਦੀ ਥਿਊਰੀ ਦਿੱਤੀ ਗਈ ਹੈ ਹਾਵਰਡ ਗਾਰਡਨਰ ਦੁਆਰਾ। Multi factor theory and multiple intelligence ਦੇ ਵਿੱਚ ਕਾਫੀ ਫਰਕ ਹੈ। ਅਕੋਰਡਿੰਗ ਟੂ ਹਾਵਰਡ ਗਾਰਡਨਰ, ਅੱਠ ਤਰ੍ਹਾਂ ਦੀਆਂ ਇੰਟੈਲੀਜੈਂਸ ਹੁੰਦੀਆਂ ਨੇ। ਰੋਬਰਟ ਸਟਰਨਬਰਗ ਨੇ ਦਿੱਤੀ ਹੈ ਇੰਟੈਲੀਜੈਂਸ ਦੀ ਟ੍ਰਾਇਆਰਕਿਕ ਥਿਊਰੀ। ਇਹਨਾਂ ਦੁਆਰਾ ਗੱਲ ਕੀਤੀ ਜਾਂਦੀ ਹੈ analytical, creative and practical intelligence the. Daniel Goleman ਦੁਆਰਾ ਵੀ ਇਮੋਸ਼ਨਲ ਇੰਟੈਲੀਜੈਂਸ ਦੀ ਥਿਊਰੀ ਦਿੱਤੀ ਗਈ ਹੈ। ਕੈਟਲ ਹਾਰਨ ਥਿਊਰੀ ਦਿੱਤੀ ਗਈ ਹੈ ਰੇਮੰਡ ਕੈਟਲ ਐਂਡ ਜੌਨ ਹਾਰਨ ਦੁਆਰਾ, ਜਿਹਦੇ ਵਿੱਚ ਇਹਨਾਂ ਨੇ ਇੰਟੈਲੀਜੈਂਸ ਨੂੰ ਡਿਵਾਈਡ ਕੀਤਾ ਹੈ। ਜੀ ਐਫ, ਜਿਹਨੂੰ ਤੁਸੀਂ ਫਲੂਇਡ ਇੰਟੈਲੀਜੈਂਸ ਕਹਿ ਰਹੇ ਹੋ, ਫਲੂਇਡ ਇੰਟੈਲੀਜੈਂਸ ਸੰਬੰਧ ਰੱਖਦੀ ਹੈ ਪ੍ਰੋਬਲਮ ਸੋਲਵਿੰਗ ਨਾਲ। ਕ੍ਰਿਸਟਲਾਈਜ਼ ਇੰਟੈਲੀਜੈਂਸ ਸੰਬੰਧ ਰੱਖਦੀ ਹੈ ਨੌਲੇਜ ਨਾਲ। ਸਟਰਕਚਰ ਆਫ ਇੰਟੈਲੈਕਟ, ਜਿਹਨੂੰ ਤੁਸੀਂ ਐਸ ਓ ਆਈ ਕਹਿੰਦੇ ਹੋ, ਜੇ ਪੀ ਗਿਲਫੋਰਡ ਦੁਆਰਾ ਇਹ ਥਿਊਰੀ ਦਿੱਤੀ ਗਈ ਹੈ, ਜਿਹਦੇ ਵਿੱਚ ਇਹਨਾਂ ਨੇ ਇੰਟੈਲੀਜੈਂਸ ਦੀ ਤਿੰਨ ਡਾਇਮੈਂਸ਼ਨਸ ਦੀ ਗੱਲ ਕੀਤੀ ਹੈ, operations, content and products. C H C theory Cattell, Horn and Carroll ਦੁਆਰਾ ਇਹ ਥਿਊਰੀ ਦਿੱਤੀ ਗਈ ਹੈ। ਛੋਟੀ ਜਿਹੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much for watching. God bless you all.